ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਠੀਕ ਹੋਣਾ। ਅੱਜ ਆਪਾਂ ਵੀਡੀਓ ਦਾ ਵਿਸ਼ਾ ਰੱਖਿਆ ਜੀ ਵੈਲਨਟਾਈਨ ਡੇ। ਵੈਸੇ ਤਾਂ ਅੰਗਰੇਜ਼ਾਂ ਦਾ ਵੈਲਨਟਾਈਨ, ਵੈਲਨ ਇੱਕ ਸਾਧੂ ਸੀਗਾ ਜਿਹੜਾ ਪਿਆਰ ਦਾ ਦੇਵਤਾ ਮੰਨਿਆ ਜਾਂਦਾ। ਉਹ ਇਸ ਦਿਨ ਮਤਲਬ ਕਿ ਸ਼ਾਦੀ ਕਰਦੇ, ਉਹ ਆਪਣੀ ਮਰਜ਼ੀ ਨਾਲ ਸ਼ਾਦੀ ਕਰਦੇ ਆ, ਹੈ ਨਾ। ਅਤੇ ਵੈਸਟਰਨ ਕੰਟਰੀਜ਼ ਦੇ ਵਿੱਚ ਉਹ ਪ੍ਰਪੋਜ਼ ਕਰਦੇ ਆ ਜਾਂ ਕਿਸੇ ਨੂੰ ਇੱਦਾਂ ਹੌਲੀ ਹੌਲੀ ਆਪਣਾ ਰਿਸ਼ਤਾ ਬਣਾਉਂਦੇ ਆ ਅਤੇ ਵੈਲਨਟਾਈਨ ਡੇ ਵਾਲੇ ਦਿਨ ਵੀ ਪ੍ਰਪੋਜ਼ ਕਰਦੇ ਆ, ਕਿਉਂਕਿ ਜਿਵੇਂ ਆਪਣੇ ਇੱਥੇ ਮੇਰਾ ਖਿਆਲ ਗੁਰਪੁਰਬ ਕੁਛ ਇੱਦਾਂ ਹੁੰਦਾ, ਉੱਦਾਂ ਹੀ ਉਹ ਵੈਲਨ ਸਾਧੂ ਦਾ ਮੇਰਾ ਖਿਆਲ ਨਾ ਗੁਰਪੁਰਬ ਵਾਂਗੂ ਹੀ ਜਿੱਦਾਂ ਕੋਈ ਡੇ ਹੁੰਦਾ, ਹੈ ਨਾ। ਅਤੇ ਸ਼ਾਇਦ ਜਨਮ ਦਿਨ ਹੀ ਹੁੰਦਾ ਜਾਂ ਕੋਈ ਉਹਦਾ ਕੋਈ ਇੱਦਾਂ ਹੁੰਦਾ, ਮੈਨੂੰ ਕੋਈ ਖਾਸ ਥੋੜ੍ਹਾ ਜਿਹਾ ਨੌਲੇਜ ਨਹੀਂ, ਚਲੋ ਕਦੀ ਫੇਰ ਸਹੀ। ਅਤੇ ਪਰ ਇੱਥੇ ਸਾਡੇ ਕੀ ਹੋਣ ਲੱਗ ਜਾਂਦਾ, ਸਾਡੇ ਇੱਥੇ ਜੀ ਇੱਧਰ ਇੰਡੀਆ ਦੇ ਵਿੱਚ ਸਾਡਾ ਕੋਈ ਕਲਚਰ ਨਹੀਂ, ਸਾਨੂੰ ਇਸ ਗੱਲ ਦੀ ਕੋਈ ਸਾਡੇ ਲੋਕਾਂ ਨੂੰ ਸਮਝ ਨਹੀਂ ਹੈ ਨਾ ਵੀ ਇਸ ਦਿਨ ਕੀ ਹੁੰਦਾ। ਉਹ ਤਾਂ ਆਪਣਾ ਪਾਰਟਨਰ ਚੁਣਦੇ ਆ ਅਤੇ ਸਾਡੇ ਇੱਥੇ ਨਾ ਕਈਆਂ ਨੇ ਖੇਡ ਤਮਾਸ਼ਾ ਬਣਾ ਰੱਖਿਆ ਹੁੰਦਾ, ਇਹਨੂੰ ਚੋਕਲੇਟ, ਉਹਨੂੰ ਚੋਕਲੇਟ, ਇਹ ਡੇ, ਇਹ ਡੇ, ਕੇਕ ਕੱਟ। ਕਈ ਤਾਂ ਮਤਲਬ ਗਿਫਟ ਇੱਦਾਂ ਟ੍ਰਾਂਸਫਰ ਕਰ ਰਹੇ ਹੁੰਦੇ ਆ ਕਿ ਗਿਫਟ ਨੂੰ ਖੋਲ੍ਹ ਕੇ ਦੇਖਦੇ ਹੀ ਨਹੀਂ ਆ ਕਿ ਉਹਦੇ ਵਿੱਚ ਹੈ ਕੀ। ਉਹ ਉਹ ਕੋਈ ਦੂਜਾ ਦੇ ਕੇ ਜਾਂਦਾ ਤਾਂ ਉਹ ਦੂਜੇ ਨੂੰ ਦੇ ਜਾਂਦਾ, ਉਹ ਦੂਜੇ ਕੋਈ ਕੋਈ ਸਹੇਲੀ ਨੂੰ, ਕੋਈ ਦੋਸਤ ਨੂੰ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ। ਮਤਲਬ ਮੈਂ ਬਹੁਤ ਦੇਖਿਆ, ਕਿਉਂਕਿ ਮੈਂ ਇੱਕ ਟੀਚਰ ਹਾਂ ਨਾ, ਮੈਂ ਸਟੂਡੈਂਟ ਦੇਖੇ ਇੰਨਾ ਕੁ ਬਸ ਹੁੰਦਾ ਨਾ ਐਕਸਚੇਂਜ ਇਸ। ਅਤੇ ਕਈ ਇੱਦਾਂ ਬਹੁਤ ਤਰਸੇ ਹੁੰਦੇ ਆ, ਮੈਂ ਇੱਥੇ ਨਹੀਂ ਘੁੰਮ ਘੁੰਮਣ ਗਿਆ, ਮੈਂ ਆਹ ਨਹੀਂ ਕੀਤਾ, ਮੈਂ ਉਹ ਨਹੀਂ ਕੀਤਾ। ਚੱਲ ਹੋ ਗਿਆ ਅੱਜ ਵੈਲਨਟਾਈਨ ਡੇ, ਔਰ ਕੱਲ੍ਹ ਤੁਸੀਂ ਦੇਖੋਗੇ ਤੁਹਾਡੀ ਲਾਈਫ 'ਚ ਕਿਹੜੀ ਚੇਂਜ ਆ ਗਈ? ਕੁਛ ਵੀ ਨਹੀਂ, ਹੈ ਨਾ। ਅੰਗਰੇਜ਼ਾਂ ਦੀ ਲਾਈਫ 'ਚ ਚੇਂਜ ਆ ਜਾਂਦੀ ਹੈ ਕਿਉਂਕਿ ਉਹਨਾਂ ਦਾ ਕੋਈ ਪਾਰਟਨਰ ਨਵ ਉਹਨਾਂ ਦੀ ਜ਼ਿੰਦਗੀ 'ਚ ਆ ਜਾਂਦਾ, ਉਹਨਾਂ ਦਾ ਪਾਰਟਨਰ ਆ ਜਾਂਦਾ, ਕਦੀ ਕੋਈ ਨਵੇਂ ਨੂੰ ਚੁਣ ਲੈਂਦਾ, ਕਿਸੇ ਦੀ ਲਾਈਫ 'ਚ ਹੁੰਦਾ ਨਹੀਂ, ਕੋਈ ਮੰਨ ਜਾਂਦਾ ਅਤੇ ਕੋਈ ਇੱਦਾਂ ਹੁੰਦਾ, ਕਿਉਂਕਿ ਕਈ ਗੱਲ ਸ਼ਾਦੀ ਤੱਕ ਵੀ ਪਹੁੰਚ ਜਾਂਦੀ ਹੈ। ਉਹਨਾਂ ਦੀ ਤਾਂ ਹੋ ਗਈ ਚੇਂਜ, ਉਹਨਾਂ ਦਾ ਤਾਂ ਬਣ ਗਿਆ Valentine. Next day, next year ਉਹ ਇਸ ਡੇ ਨੂੰ ਹੋਰ ਖੁਸ਼ੀ ਨਾਲ ਮਨਾਉਂਦੇ ਆ ਕਿ ਮੇਰਾ ਪਾਰਟਨਰ ਮੈਨੂੰ ਇਸ ਦਿਨ ਮਿਲਿਆ ਸੀ। ਅਤੇ ਸਾਡੇ ਇੰਡੀਆ ਵਾਲੇ ਕੀ ਕਰਦੇ ਆ, ਜਿਹੜੇ ਵਿਆਹੇ ਕਪਲ ਹੁੰਦੇ ਆ, ਉਹ ਵੀ ਹੁੰਦੇ ਆ, ਇੱਕ ਦੂਜੇ ਨੂੰ ਫੁੱਲ ਦਿੰਦੇ ਆ ਅਤੇ ਕੱਲ੍ਹ ਨੂੰ ਸਵੇਰੇ ਉੱਠ ਕੇ ਅਤੇ ਕਈਆਂ ਨੇ ਚਾਹ ਪਰੌਂਠਿਆਂ 'ਤੇ ਲੜਦਾ ਅਤੇ ਕਿਸੇ ਨੇ ਕਿਸੇ ਗੱਲ 'ਤੇ। ਡੇ ਕੋਈ ਸਾਡਾ ਹੁੰਦਾ ਇੰਡੀਆ ਦਾ, ਬਸ ਇੱਦਾਂ ਹੀ ਹੈ। ਹੁਣ ਜਿਹੜੀ ਜਿਹੜਾ ਸਾਡਾ ਆਪਣਾ ਕਲਚਰ ਨਹੀਂ ਹੁੰਦਾ, ਉਹਦੇ 'ਚ ਸਾਨੂੰ ਕੋਈ ਐਡੀ ਵੱਡੀ ਸਮਝ ਨਹੀਂ। ਕਈਆਂ ਨੇ ਪਤਾ ਕੀ ਹੁੰਦਾ, ਕਈ ਆਪਣੀ ਸ਼ਾਨ ਦਿਖਾਉਣ ਲਈ ਜਿਹੜੇ ਬਾਹਲੇ ਅਮੀਰ ਆ, ਉਹਨਾਂ ਨੇ ਉਹ ਪਾਰਟੀਆਂ ਔਰਗਨਾਈਜ਼ ਕੀਤੀਆਂ ਹੁੰਦੀਆਂ, ਉੱਥੇ ਚਾਰ ਫਰੈਂਡ ਸੱਦੇ ਹੁੰਦੇ ਆ।
ਬਈ ਇੱਕ ਪਿਆਰ ਦਾ ਦਿਨ ਹੈ, ਹੈ ਨਾ, ਜਾਂ ਦੋ ਜਣਿਆਂ ਨੇ ਇੱਕ ਦੂਜੇ ਨੂੰ ਪ੍ਰਪੋਜ਼ ਕਰਨਾ ਜਾਂ ਕੁਛ ਵੀ ਕਰਨਾ, ਇਹ 'ਚ ਪਾਰਟੀਆਂ ਔਰਗਨਾਈਜ਼ ਕਰਨ ਦਾ ਕੀ ਮਤਲਬ ਹੋਇਆ? ਉਹਨੇ ਮੈਂ ਮੰਨਦੀ ਹਾਂ ਇੱਕ ਹਰ ਦੁਨੀਆ 'ਤੇ ਕੋਈ ਡੇ, ਮੈਂ ਇਹ ਨਹੀਂ ਕਹਿੰਦੀ ਕਿ ਇਹ ਡੇ ਨਹੀਂ ਹੈ, ਡੇ ਹੈ। ਇੱਕ ਬੰਦਾ ਆਪਣੇ ਪਾਰਟਨਰ ਨੂੰ ਉਹ ਦੋਨੇ ਕਿਤੇ ਘੁੰਮਣ ਗਏ ਆ, ਕਿਤੇ ਉਹਨਾਂ ਨੇ ਟਾਈਮ ਸਪੈਂਡ ਕੀਤਾ, ਆਪਸੀ ਗੱਲਾਂ ਕਰ ਲਈਆਂ ਜਾਂ ਹਸਬੈਂਡ ਵਾਈਫ ਹੀ ਹੋਏ। ਅਤੇ ਜਿਹੜੇ ਹੈ ਬਹੁਤ ਚੋਚਲੇ, ਪਾਰਟੀਆਂ ਔਰਗਨਾਈਜ਼, ਇਕੱਠੇ ਫਰੈਂਡ ਸਰਕਲ, ਫਲਾਣਾ ਹੋ ਗਿਆ, ਕਈਆਂ ਨੇ ਇਹ ਕੀਤਾ, ਉਹ ਕੀਤਾ, ਵੀ ਇਹ ਤੁਸੀਂ ਕੀ ਕੀਤਾ? ਇਹ ਤਾਂ ਤੁਸੀਂ ਰਸ਼ ਪਾਇਆ ਅਤੇ ਬਸ ਐਵੇਂ ਸ਼ੋਅ ਆਫ ਕੀਤਾ। ਕਈ ਗਿਫਟ ਨੂੰ ਪੈਕ ਕਰ ਕਰ ਚੱਕੀ ਫਿਰਦੇ ਆ, ਮੈਂ ਆਪਣੇ ਵੈਲਨ ਉਹਨੂੰ ਦਿੰਦਾ ਗਿਫਟ, ਜਾਂ ਕੋਈ ਕੋਈ ਫੀਲਿੰਗ ਸਾਂਝੀ ਕਰੋ, ਹੈ ਨਾ। ਅੰਗਰੇਜ਼ ਲੋਕ ਤਾਂ ਇਹੀ ਕਰਦੇ, ਕੋਈ ਫੀਲਿੰਗ ਸਾਂਝੀ ਕਰੋ, ਕੋਈ ਅਗਲੇ ਨੂੰ ਅਹਿਸਾਸ ਦਵਾਓ ਵੀ ਹਾਂ ਬਈ ਮੈਂ ਤੇਰੇ ਲਈ ਇਹ ਸੋਚਦਾ ਜਾਂ ਸੋਚਦੀ ਹਾਂ। ਕਈਆਂ ਨੇ ਕਿਤੇ ਟਾਈਮ ਕਈ ਗਏ ਆ ਡਿਨਰ ਕਰਨ ਉੱਥੇ, ਭਈ ਡਿਨਰ ਜਿੱਥੇ ਕਰਨ ਜਾਂਦੇ ਆ, ਮੈਂ ਹੋਟਲ 'ਚ ਗਿਆ ਆਪਣੇ ਹਸਬੈਂਡ ਨਾਲ, ਕੋਈ ਨੇ ਪਰਸੋਂ ਨੂੰ ਜਾ ਕੇ ਮਤਲਬ ਸ਼ਾਨਾਂ ਮਾਰਨੀਆਂ। ਉਹ ਤੂੰ ਡਿਨਰ ਕਰਨ ਗਈ ਸੀਗੀ, ਰੋਜ਼ ਹੀ ਰੋਟੀਆਂ ਖਾਂਦੀ ਆ, ਫਿਰ ਤੂੰ ਰੋਟੀਆਂ ਖਾਣ ਗਈ। ਕਿਤੇ ਘੁੰਮਣ ਜਾਓ ਕਿਤੇ, ਚਲੋ ਥੋੜ੍ਹਾ ਬਹੁਤ ਫੂਡ ਹੈ, ਸਿਵਾ ਫੂਡ ਤੋਂ ਇਹਨਾਂ ਦਾ ਦਿਨ ਨਹੀਂ ਬਣਦਾ, ਹੈ ਨਾ। ਜਦੋਂ ਵੀ ਹੈ ਨਾ ਡਿਨਰ, ਲੰਚ ਜਾਂ ਕੋਈ ਬਰਗਰ, ਪੀਜ਼ੇ, ਫਾਸਟ ਫੂਡ ਖਾ ਲਏ, ਫਿਰ ਇਹਨਾਂ ਦਾ ਡੇ ਵੈਲਨਟਾਈਨ ਡੇ ਵੀ ਹੋ ਗਿਆ, ਫਿਰ ਇਹਨਾਂ ਦਾ ਸਾਰਾ ਡੇ ਵੀ ਹੋ ਗਿਆ। ਪਰ ਤੁਸੀਂ ਆਪਣਾ ਟਾਈਮ ਸਪੈਂਡ ਕਰੋ, ਆਪਣੀ ਫੀਲਿੰਗ ਸਾਂਝੀ ਕਰੋ। ਤੁਸੀਂ ਖਾਣ ਨੂੰ ਹੀ ਫੀਲਿੰਗ, ਲਵ 'ਚ ਵੀ ਫਿਰ ਜੇ ਖਾ ਕੇ ਤੇ ਫਿਰ ਤੁਹਾਡਾ ਲਵ ਬਣ ਜਾਂਦਾ ਇੰਡੀਆ 'ਚ। ਮੈਂ ਕਈ ਕਈ ਵਾਰੀ ਬਹੁਤ ਹੱਸਦੀ ਹਾਂ। ਥੋੜ੍ਹਾ ਬਹੁਤ ਸੋਚੋ, ਥਿੰਕ ਕਿ ਤੁਸੀਂ ਇੱਕ ਪਿਆਰ ਦੀ ਫੀਲਿੰਗ ਨੂੰ ਸਾਂਝਾ ਕਰ ਰਹੇ ਹੋ, ਨਾ ਕਿ ਫੂਡ ਦੀ।